ਚੱਲ ਮੈਂ ਉਧਰੋਂ ਹੋ ਕੇ ਆਉਣੀ ਆ, ਸਹਿ ਸਹਿਜ ਜਾਨੀ ਆ।
ਆਹ ਕਿੱਧਰ ਨੂੰ ਤੁਰ ਪਈ, ਬਾਹਰ ਨਿਕਲੀ ਆ। ਹਾਂ, ਕਿੱਥੇ ਚੱਲੀ ਆ?
ਮੈਂ ਉਧਰ ਚੱਲੀ ਆ, ਵੇਖ ਕੇ ਆਵਾਂ ਨਿੱਕੀ ਵੱਲ।
ਉਹ ਹੈ ਨੀ ਗੀ ਘਰ।
ਕਿਉਂ, ਉਹ ਕਿੱਥੇ ਗਈ ਆ?
ਉਹਨੇ ਮੈਂ ਫੋਨ ਕੀਤਾ ਸੀ, ਉਹ ਕਹਿੰਦੀ ਮੈਂ ਪੇਕੇ ਚੱਲੀ ਆ।
ਹਾਂ, ਉਹ ਤਰ੍ਹਾਂ ਤਾਂ ਤੂੰ ਲੜਦੀ ਆ ਤੇ ਸੂਹਾਂ ਬੜੀਆਂ ਰੱਖਦੀ ਉਹਦੀਆਂ।
ਮੈਂ ਉਹਦੀਆਂ ਕਾਹਦੀਆਂ ਸੂਹਾਂ ਰੱਖਣੀਆਂ ਵਾ?
ਕੀ ਪਤਾ ਕਿਤੇ ਜਾਣ ਕੇ ਤੇ ਤੈਨੂੰ ਆਂਦੀ ਵੀ ਚੱਲ ਨਾ ਜਾਵੇ ਮਾਤਾ ਉਧਰ।
ਨਹੀਂ ਨਹੀਂ, ਮੈਂ ਤਾਂ ਫੋਨ ਓਦਾਂ ਹੀ ਕੀਤਾ ਸੀ, ਤੈਨੂੰ ਤਾਂ ਮੇਰੇ ਤੇ ਸ਼ੱਕ ਰਹਿੰਦਾ ਚੁੱਤੋਂ ਪੈਰ ਦੇ। ਮੈਂ ਤਾਂ ਬੈਠੀ ਬੈਠੀ ਨੇ ਫੋਨ ਲਾਇਆ ਪਈ ਚੱਲ ਪੁੱਛਦੀ ਆ।
ਤੇ ਖਾਲੀ ਹੱਥ ਵਾ, ਮੈਂ ਕੋ ਲੈ ਕੇ ਨਹੀਂ ਚੱਲੀ ਵੀ ਜਿਹੜਾ ਉਹਨੂੰ ਦੇ ਆਉਣਾ ਵਾ। ਹੈ ਮੈਂ ਮਿਲਣ ਗਿਲਣ ਵੀ ਨੀ ਜਾ ਸਕਦੀ ਉਹਨਾਂ ਨੂੰ।
ਹਾਏ ਰੱਬਾ, ਵੀ ਜਦੋਂ ਮੈਂ ਤੈਨੂੰ ਕਹਿ ਤਾ ਵਾ ਵੀ ਉਹ ਪੇਕੇ ਗਈ ਆ ਤੇ ਤੈਨੂੰ ਇੰਨੀ ਗਰਮੀ 'ਚ ਤੂੰ ਕੀ ਲੈਣ ਜਾਣਾ? ਮੈਂ ਤੇਰਾ ਸੋਚਿਆ ਤਾਂ ਤੂੰ ਮੇਰੇ ਉਲਟੀ ਗੱਲ ਪੈਣੀ ਆ।
ਮੈਂ ਕਿਹਾ ਕਿਤੇ ਸ਼ੱਕ ਨਾ ਕਰੇ ਵੀ ਕੁਛ ਲੈ ਚੱਲੀ ਆ।
ਲੈ ਹੁਣ ਕੀ ਜਾਣਾ, ਜੋ ਕੋ ਹੈਗਾ ਦੇਤਾ, ਹੁਣ ਕੀ ਰਹਿ ਗਿਆ ਖੜਨ ਵਾਲਾ ਸਾਨੂੰ?
ਅਜੇ ਬੜਾ ਕੁਛ ਹੀ ਉਹ, ਅਜੇ ਨਹੀਂ ਮੈਂ ਕੁਛ ਵੀ ਦਿੱਤਾ ਉਹਨੂੰ।
ਆਹਾਂ।
ਆਹੋ, ਅਜੇ ਬੜਾ ਕੁਛ ਹੀ ਉਹ।
ਹੂੰ, ਕਾਗਜੀ ਤੇ ਸਭ ਕੁਝ ਚੱਲ ਗਿਆ ਵਾ, ਅਸੀਂ ਰਹਿ ਗਏ ਦੇਣ ਵਾਲੇ।
ਆਹੋ, ਤੁਸੀਂ ਕਿਉਂ ਰਹਿ ਗਏ ਜੇ?
ਆਹੋ, ਚੰਗਾ ਜਾ ਫਿਰ ਵੇਖਿਆ, ਜੇ ਮੇਰੇ ਤੇ ਸ਼ੱਕ ਵਾ ਤੇ ਜਾ ਜਾ ਧੁੱਪੇ ਜਾ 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 ਧੁੱਪੇ।
ਅਜੇ ਬੜਾ ਕੁਛ ਵਾ ਮੇਰੇ ਕੋਲ। ਤੇ ਮੈਂ ਮੈਂ ਚੱਲ ਨਹੀਂ ਜਾਂਦੀ ਫਿਰ, ਸੱਪੜ ਕੋਲੇ ਹੋ ਜਾਂਦੀ ਹੈ।
ਆਹ ਕਹਦਾ ਬੁੱਗੜ ਮਾਰ ਲਈ ਹੁਣ,
ਕੁਛ ਨਹੀਂ ਮੰਮੀ, ਮੈਂ ਸਟ੍ਰੀਮ ਲੈਣ ਡਈ ਸੀ।
ਤੇ ਕੀ ਗੱਲ ਵਾ ਹੁਣ?
ਮੰਮੀ, ਮੇਰੀ ਛਾਤੀ ਬੜੀ ਜ਼ੁਕਾਮ ਜਾਮ ਹੋਈ, ਨਾਲ ਜ਼ੁਕਾਮ ਬੜਾ, ਸਾਹ ਨਹੀਂ ਨਿਕਲਣ ਡਿਆ ਜ਼ੁਕਾਮ ਨਾਲ।
ਤੂੰ ਤੇ ਭੈਣਾ ਜਦੋਂ ਦੀ ਆਈ ਉਦੋਂ ਦੀ ਰੋਗਣ ਵਾ, ਤੈਨੂੰ ਤੇ ਕੁਛ ਨਾ ਕੁਛ ਹੋਇਆ ਹੀ ਰਹਿੰਦਾ।
ਮੰਮੀ, ਮੈਂ ਕਿਹੜਾ ਆਂਦੀ ਮੈਨੂੰ ਕੁਛ ਹੋ ਜੇ, ਇੰਨਾ ਮੈਨੂੰ ਦੁੱਖ ਆਉਂਦਾ ਵਾ ਤੇ ਮੈਂ ਕਹਿੰਦੀ ਆ ਵੀ ਮੇਰੇ ਸਰੀਰ ਨੂੰ ਦੁੱਖ ਆਵੇ।
ਕੀ ਪਤਾ ਕਿਹੜੇ ਵੱਲੇ ਦੁੱਖ ਵਾ ਤੇਰੇ ਪਿੱਛੋਂ ਲਾ ਕੇ ਉਹਨਾਂ ਨੇ ਘੱਲ ਦਿੱਤੇ ਆ ਤੇਰਿਆਂ ਨੇ। ਹੈਂ, ਮੁੰਡਾ ਜਿੰਨਾ ਕੁ ਕਮਾਉਂਦਾ ਵਾ ਥੋੜਾ ਬਹੁਤਾ, ਉਹ ਤੇਰੀਆਂ ਦਵਾਈਆਂ ਜੋਗਾ ਹੋ ਜਾਂਦਾ ਵਾ।
ਤਾਂ ਹੀ ਤੇ ਮੰਮੀ ਮੈਂ ਭਾਫ ਲੈਣ ਡਈ ਵੀ ਦਵਾਈ ਤੇ ਨਾ ਪੈਸੇ ਖਰਚਣੇ ਪੈਣ, ਨਾ ਲੈਣੀ ਪਈ ਦਵਾਈ, ਤਾਂ ਹੀ ਚੱਲ ਟੋਟਕਿਆਂ ਨਾਲ ਹੀ ਮੈਂ ਠੀਕ ਹੋ ਜਾ।
ਥੋੜੀ ਬਹੁਤੀ ਨਾ ਹਿੰਮਤ ਵੀ ਕਰਿਆ ਕਰ, ਨਹੀਂ ਤੇ ਆਪਣਾ ਦਵਾਈਆਂ ਤੇ ਨਾ ਰਿਹਾ ਕਰ। ਇੱਕ ਤੇ ਤੇਰੇ ਉਹ ਪਿਛਲੇ ਅੰਤਰੇ ਉਹ ਕੋਈ ਵੜਦਾ ਨਹੀਂ, ਉਹ ਨੀ ਕੋਈ ਪਤਾ ਲੈਂਦਾ। ਉਹਨਾਂ ਨੇ ਤਾਂ ਬਿਲਕੁਲ ਤਿਆਗ ਛੱਡੀ ਆ ਨਾ ਵੀ ਤੁਹਾਡੇ ਪੱਲੇ ਪਾਤੀ, ਹੁਣ ਤੁਸੀਂ ਜਾਣੋ ਤੁਹਾਡਾ ਕੰਮ ਜਾਣੇ।
ਤੇ ਇਹਦੇ ਵਿੱਚ ਵੀ ਮੰਮੀ ਮੇਰਾ ਕਸੂਰ, ਹੁਣ ਬਗਾਨਿਆਂ ਤੇ ਜ਼ੋਰ ਚੱਲਦਾ ਮੇਰਾ। ਕਿਹੜਾ ਚਾਚੇ ਤਾਏ ਦਾ ਮੁੰਡਾ ਆਉਂਦਾ ਵਾ?
ਆਉਂਦੇ ਆਉਣ ਨੂੰ ਕੀ ਹੋਇਆ ਵਾ, ਸਾਡੇ ਅਜੇ ਤੱਕ ਆਉਂਦੇ ਆ, ਆਉਣ ਵਾਲੇ ਆਉਂਦੇ ਹੀ ਆ। ਇੱਕ ਉਹ ਬੈਠੀ ਅੰਦਰ, ਜੇ ਉਹਨੂੰ ਮੈਂ ਕਿਸੇ ਗੱਲ ਤੋਂ ਮਨਾ ਕਰਦੀ ਆ, ਉਹ ਮੇਰੇ ਦੁਆਲੇ ਚੜ ਜਾਂਦੀ ਆ, ਤੂੰ ਸ਼ੱਕ ਕਰਦੀ ਆ, ਤੂੰ ਉਹ ਕਰਦੀ ਆ। ਹੈਂ, ਜੇ ਮੈਂ ਹੁਣ ਜਾਣ ਤੋਂ ਉਹਨੂੰ ਡੱਕਿਆ ਨਿੱਕੀ ਵੱਲੋਂ, ਤਾਂ ਵੀ ਮੇਰੇ ਦੁਆਲੇ ਕੁੜ ਕੁੜ ਕਰਨ ਡਈ।
ਤੇ ਮੰਮੀ ਮੈਂ ਤਾਂ ਨਹੀਂ ਨਾ ਤੁਹਾਨੂੰ ਕੁਛ ਵੀ ਕਿਹਾ, ਮੈਂ ਤਾਂ ਚੁੱਪ ਕਰਕੇ ਅੰਦਰ ਹੀ ਬੈਠੀ ਭਾਫ ਲੈਣ ਡਈ ਆ।
ਪਰ ਤੇਰੇ ਕੰਨਾਂ 'ਚ ਤਾਂ ਆਣ ਕੇ ਫੂਕਾ ਮਾਰੂਗੀ ਨਾ ਕਿ ਵੇਖ ਲੈ ਮੈਨੂੰ ਜਾਣ ਨਹੀਂ ਦਿੰਦੀ ਉਧਰ।
ਕੋਈ ਨਹੀਂ ਮੰਮੀ, ਮੈਂ ਨਹੀਂ ਜਾਣੀ ਦਾਦੀ ਲਾਗੇ, ਮੇਰਾ ਤਾਂ ਉਦਾਂ ਆਪ ਨਹੀਂ ਠੀਕ ਤੇ ਮੈਂ ਕੀ ਕਰਨ ਜਾਣਾ ਵਾ? ਬੋਲਿਆ ਤੇ ਮੇਰੇ ਕੋਲ ਅੱਗੇ ਨਹੀਂ ਜਾਣ ਡਿਆ।
ਤੇ ਦਾਦੀ ਫਿਰ ਠੀਕ ਨਹੀਂ ਤੇ ਦਾਦੀ ਬਹਿੰਦੀ ਕੌਣ ਤੇਰੇ ਲਾਗੇ ਆਣ ਕੇ? ਹੁਣ ਵੱਖਰੀ ਬੈਠੀ ਰਮਾਨ ਨਾਲ। ਹੁਣ ਤੂੰ ਠੀਕ ਨਹੀਂ ਤੇ ਹੁਣ ਉਧਰ ਨਿਕਲ ਕੇ ਇਹਨੂੰ ਨਹੀਂ ਦੀਦਾ ਫਿਰ। ਮੈਨੂੰ ਤਾਂ ਕਹਿੰਦੀ ਆ ਵੀ ਤੂੰ ਚੰਗਾ ਨਹੀਂ ਉਹਨੂੰ ਜਾਣਦੀ, ਤੇ ਇਹਨੂੰ ਨਹੀਂ ਪਤਾ ਜੇ ਠੀਕ ਵਾ ਤਾਂ ਫਿਰ ਇਹ ਤੈਨੂੰ ਵੇਖੇ ਕਿ ਮੈਂ ਘਰ ਦਾ ਕੰਮ ਵੇਖਾਂ।
ਕੋਈ ਨਹੀਂ ਮੰਮੀ, ਮੈਂ ਮੈਨੂੰ ਕੀ ਦਾਦੀ ਨੇ ਵੇਖਣਾ, ਮੈਂ ਠੀਕ ਹੀ ਆਂਗੇ।
ਉਹ ਗੱਲਾਂ ਕਰਨ ਨੂੰ ਠੀਕ ਵਾ ਨਾ, ਓਦਾਂ ਨਹੀਂ ਨਾ ਠੀਕ ਹੈਗੀ, ਗੱਲਾਂ ਨੂੰ ਠੀਕ ਵਾ। ਹੈਂ, ਮੈਂ ਕਹਿ ਤਾ ਨਿੱਕੀ ਘਰ ਨਹੀਂ ਮੈਂ ਫੋਨ ਕੀਤਾ, ਮੈਂ ਕਿਹੜਾ ਕੋ ਦੇ ਆ ਚੱਲੀ ਆ, ਦੇ ਤੇ ਸਭ ਕੋ ਦਿੱਤਾ, ਹੋਰ ਪਤਾ ਨਹੀਂ ਇਹਨੇ ਕੀ ਦੇਣਾ ਵਾ, ਸਾਡੀਆਂ ਹੱਡੀਆਂ ਦੇਣੀਆਂ ਹੁਣ ਉਹਨੂੰ ਇਹਨੇ। ਆਹੋ ਖਾ ਹੀ ਲਿਆ ਵਾ ਇਹਨਾਂ ਨੇ ਤੇ।
ਲੈ ਹੁਣ ਤੇ ਨਾ ਮੈਂ ਕੁਛ ਕਿਹਾ ਨਾ ਲੈਣ ਨਾ ਦੇਣ, ਮੰਮੀ ਆਣ ਕੇ ਬਿਨਾਂ ਮਤਲਬ ਤੋਂ ਮੈਨੂੰ ਗੱਲਾਂ ਸੁਣਾ ਗਈ ਆ। ਮੈਂ ਕਿਹੜਾ ਕੁਛ ਕਿਹਾ ਵਾ? ਕਿਹੜਾ ਚਾਹੁੰਦਾ ਵੀ ਮੈਂ ਬਿਮਾਰ ਰਵਾਂ? ਜੇ ਮੈਂ ਬਿਮਾਰ ਵੀ ਹੋ ਜਾਂਦੀ ਤਾਂ ਵੀ ਮੈਨੂੰ ਗੱਲਾਂ ਸੁਣਨੀਆਂ ਪੈਂਦੀਆਂ। ਹੱਦ ਹੀ ਆ ਰੱਬਾ ਤੂੰ ਵੀ ਮੇਰੇ ਨਾਲ ਕੀਤੀ।
ਸੁੱਖ ਨਾਲ ਵੇਖ ਕਿਸ ਤਰ੍ਹਾਂ ਲੜਨ ਡਈ ਓ। ਦੱਸ ਇਹ ਕਿਤੇ ਨਾ ਵਾਹ ਪੇਸ਼ ਸਾਡੀ ਜਾਣ ਨਹੀਂ ਦਿੰਦੀ, ਕਦੀ ਉਹਦੇ ਦੁਆਲੇ ਕਦੀ ਮੇਰੇ ਦੁਆਲੇ, ਨਾ ਕਦੇ ਖਾਣ ਦਿੰਦੀ ਆ ਨਾ ਪੀਣ ਦਿੰਦੀ ਆ, ਸਾਡੀ ਤੇ ਰੋਟੀ ਵੀ ਖਾਣੀ ਹਰਾਮ ਕੀਤੀ ਇਹਨੇ। ਹੈਂ, ਹੁਣ ਉਹਦੇ ਦੁਆਲੇ ਹੋ ਗਈ ਉਹ। ਜੇ ਮੈਂ ਨਿੱਕੀ ਵੱਲ ਚੱਲੀ ਹਾਂ ਤੇ ਆਂਦੀ ਉੱਧਰ ਨਾ ਜਾਵੀਂ, ਉਹ ਇੱਥੇ ਨਹੀਂ ਉਹ। ਹੈਂ, ਉਹ ਮੈਨੂੰ ਦੱਸ ਦੱਸ ਕੇ ਅੱਗੇ ਜਾਂਦੀ ਸੀ ਤੇ ਉਸ ਤਰ੍ਹਾਂ ਆਖ ਦਿੰਦੀ ਮੇਰੇ ਨਾਲ ਲੜਦੀ ਲੜਦੀ, ਇਹਦੇ ਨੂੰ ਕਿਸ ਤਰ੍ਹਾਂ ਦੱਸ ਗਈ ਉਹ? ਇਹ ਆਂਦੀ ਹੋਣੀ ਵੀ ਜਾਵੇ ਹੀ ਨਾ। ਜੇ ਮੈਂ ਜਾਂਦੀ ਤੇ ਘੜੀ ਮੇਰੀ ਸੌਖੀ ਲੰਘ ਜਾਣੀ ਸੀ। ਇਹਨੇ ਤਾਂ ਸਤਾਇਆ ਸਾਨੂੰ ਪੂਰਾ। ਹੁਣ ਉਹਦੀ ਸੁਣ ਲਾ, ਅੱਗੋਂ ਪਿੱਛੋਂ ਮੈਨੂੰ ਦੱਸ ਕੇ ਜਾਂਦੀ ਸੀ ਤੇ ਹੁਣ ਦੱਸ ਕੇ ਨਹੀਂ ਗਈ। ਇਹ ਚੰਗਾ ਕੰਮ ਵਾ ਇਹਨਾਂ ਦਾ, ਇਹਨਾਂ ਨੂੰ ਡਰ ਹੈ ਨਹੀਂਗਾ। ਡਰ ਹੋਵੇ ਤੇ ਫਿਰ ਇਹ ਡਰਨ। ਬਥੇਰਾ ਮੈਂ ਕਰਦੀ ਆ ਪਰ ਮੈਨੂੰ ਇਹ ਸਮਝਦੀਆਂ ਕੱਖ ਨਹੀਂ ਗਾ। ਉਹ ਨਿੱਕੀ ਅੱਗੇ ਚੰਗੀ ਭਲੀ ਸੀ, ਉਹ ਵੀ ਇਹਦੇ ਵੱਲ ਵੇਖ ਵੇਖ ਕੇ ਵਿਗੜਦੀ ਜਾਂਦੀ ਆ।
ਚਲੋ ਆ ਗਿਆ ਬਾਲਾ ਵੀ ਚਾਹ ਨੂੰ। ਆਹ ਇਹਦੇ ਜੋਗੀ ਹੁਣ ਫਿੱਕੀ ਕੱਢ ਲਾਂ ਕੇ। ਹਾਂ ਡੰਮਾ ਇਹਦਾ ਵੀ ਮੱਥਾ ਹੁਣ ਸ਼ੂਗਰ ਦੀ ਮਾਰੀ ਦਾ, ਸ਼ੂਗਰ ਗੋਡੇ ਗੋਡੇ ਆ। ਚਾਹ ਦੇ ਦੋ ਮੈਨੂੰ ਸਵਾਦ ਲਾਉਣ ਨੂੰ ਤਾਂ ਕਹਿੰਦੀ ਫਲਾਣੇ ਘਰ ਜਾਵਾਂ, ਢਿੰਗਰੇ ਘਰ ਜਾਵਾਂ, ਮੈਨੂੰ ਨਹੀਂ ਪਤਾ ਕਿਹੜੇ ਲਾਉਂਦੀ ਆ। ਸ਼ੂਗਰ ਵਧਾ ਕੇ ਸਾਡੇ ਭਾ ਦੀ ਬਿਫਤਾ ਪਾਉਣੀ ਇਹਨੇ। ਕੱਲ ਆ ਚਾਹ ਪੀ ਲਾ।
ਬਣਾ ਲਿਆਈ ਆ?
ਆਹੋ।
ਕਹਿਣਾ ਤੂੰ ਮੈਨੂੰ ਮਾੜਾ ਹੀ ਆ।
ਮਾੜਾ ਕਿਉਂ ਕਹਿਣਾ ਵਾ?
ਆਹੋ
ਜਿਹੜੀਆਂ ਗੱਲਾਂ ਮਾੜੀਆਂ ਮਾੜੀਆਂ ਹੀ ਆਖਣੀਆਂ ਵਾ। ਤੂੰ ਮੈਨੂੰ ਛੱਡਦੀ ਨਹੀਂ ਕਿਸੇ ਵੇਲੇ ਵੀ।
ਮਾੜੀ ਮੈਂ ਤੈਨੂੰ ਕੀ ਕਹਿ ਦਿੱਤਾ ਵਾ?
ਆਹੋ, ਕਦੀ ਮੇਰੇ ਦੁਆਲੇ ਕਦੀ ਉਹਦੇ ਦੁਆਲੇ।
ਤੇ ਤੈਨੂੰ ਜਾਣ ਤੋਂ ਮਨਾ ਕੀਤਾ ਇੰਨੀ ਗਰਮੀ 'ਚ, ਫਿਰ ਤੂੰ ਜਾ ਮਰ ਫਿਰ ਜਾ ਕੇ ਜਿੱਥੇ ਮਰਨਾ ਵਾ।
ਤੇ ਜਦੋਂ ਮੌਤ ਆਈ ਉਦੋਂ ਆ ਹੀ ਜਾਣੀ ਆ। ਤੂੰ ਮੈਨੂੰ ਕਹਿਣਾ ਕਿ ਚੱਲ ਲੁਕਾ ਲੇਂਗੀ।
ਤੇ ਜੇ ਤਾਂ ਤੂੰ ਜਾਣਾ ਨਾ, ਉਹਨੇ ਕਹਿਣਾ ਮਾਈ ਕਰਦੀ ਦੁਪਹਿਰੇ ਦਿੰਦੇ ਨੇ।
ਨਾਲੇ ਤੂੰ ਆਨੀ ਵਾਂਢੇ ਗਈ, ਨਾਲੇ ਤੂੰ ਹੁਣ ਆਨੀ ਆ ਉਹਨੇ ਕਹਿਣਾ ਵਾ,
ਤੇ ਮੈਂ ਤਾਂ ਫਿਰ ਕਹਿਣਾ ਸੀ ਤੈਨੂੰ ਵਾਂਢੇ ਗਈ ਆ ਜਦੋਂ ਗਈ ਆ।
ਤੇ ਫਿਰ ਬਹਾਨੇ ਲਾਉਣੀ ਆ।
ਬਹਾਨੇ ਲਾਉਣੀ ਗਈ ਆ ਵਾਂਢੇ ਭੈਣਾ, ਇੰਨੀ ਗਰਮੀ 'ਚ ਹੋਰ ਕਿਸੇ ਦੇ ਲਾਗੇ ਜਾ ਕੇ ਬਹਿਣਾ ਸੀ। ਜੇ ਉਹਦੇ ਨਾਲ ਉਹਨੂੰ ਉਦੋਂ ਡੱਕਾ ਤੇ ਤੂੰ ਬਾਹਰ ਨਿਕਲੀ ਤੇ ਬਸ ਕਿਸੇ ਦੇ ਹੋਰ ਬਹਿ ਜਾਣਾ ਜਾ ਕੇ ਘੜੀ ਤੂੰ।
ਤੇ ਹੋਰ ਕਿਉਂ ਮੈਂ ਬਹਿਣਾ ਵਾ? ਤੂੰ ਤਾਂ ਉਹਨੂੰ ਘਰ ਛੱਡਦੀ ਨਹੀਂ, ਮੈਂ ਤਾਂ ਸੁਣਦਾ ਹੀ ਉਦੋਂ ਦੀਆਂ ਗੱਲਾਂ।
ਮੈਂ ਉਹਨੂੰ ਕੀ ਕਿਹਾ?
ਕਿਉਂ ਨਹੀਂ ਕਿਹਾ ਸੁੱਖ ਨੂੰ? ਤੇ ਦੁਆਲੇ ਹੋਈ ਨਹੀਂ ਉਹਦੇ।
ਉਹਦਾ ਤਾਂ ਨਿੱਤ ਡਰਾਮਾ ਵਾ।
ਕਾਹਦਾ ਡਰਾਮਾ ਉਹਦਾ?
ਹੁਣ ਵੇਖਿਆ ਕੀ ਕਾਂਡੀ ਮਾਂ ਚਾਦਰ ਦਾ ਬੁੱਗੜ ਮਾਰ ਕੇ ਬੈਠੀ, ਮੈਨੂੰ ਕੀ ਪਤਾ ਹੁਣ ਭਾਫ ਲੈਣ ਡਈ ਆ।
ਕੀ ਕਰਦੀ ਸੀ? ਤੇ ਉਹਨੂੰ ਕੁਛ ਹੁੰਦਾ ਹੀ ਆ, ਉਹਦੇ ਬੁੱਗੜ ਮਾਰਿਆ ਕਿ ਤੈਨੂੰ ਠੰਡ ਨਹੀਂ ਲੱਗਦੀ?
ਤੇ ਤੂੰ ਓਦਾਂ ਤਾਂ ਬੜੀ ਉਹਦੀ ਹੇਜਲੀ ਤੇ ਫਿਰ ਲਾਗੇ ਰਹਿੰਦੀ ਸੀ ਉਹਦੇ।
ਤੇ ਤੂੰ ਤਾਂ ਉੱਥੇ ਬੋਲਣ ਡਈ ਤੇ ਫਿਰ ਆਖਣਾ ਹੀ ਲੈ ਮਾਤਾ ਆ ਗਈ ਸੁਣਨ।
ਤੇ ਮੈਂ ਜਦੋਂ ਤੂੰ ਉਹਦੀ ਹਮਦਰਦੀ ਕਰਦੀ ਓਦਾਂ ਤੇ ਏਦਾਂ ਨੀ ਲਾਗੇ ਕਰ ਸਕਦੀ।
ਮੈਂ ਕਰਦੀ ਆ, ਮੈਂ ਹੁਣ ਵੀ ਜਾ ਸਕਦੀ ਹਾਂ, ਫਿਰ ਤੂੰ ਆਖਣਾ ਆ ਗਈ ਸਿਖਾ ਲੈਣੇ ਇਹਨੂੰ।
ਹਾਂ ਹਾਂ ਮੈਂ ਕਹਦਾ ਕਹਿਣਾ ਸਿਖਾਲਣ ਸਿਖਾਲਣ ਨੂੰ ਤੈਨੂੰ ਮੌਕੇ ਵਾਧੂ।
ਆਹੋ, ਤੂੰ ਕਿੱਥੇ ਦਿੰਨੀ ਸਾਨੂੰ ਮੌਕਾ? ਤੂੰ ਤਾਂ ਉੱਤੇ ਚੜੀ ਰਹਿਨੀ ਸਾਡੇ।
ਹਾਂ ਬੜੇ ਤੁਹਾਨੂੰ। ਹਾਂ
ਆਹੋ, ਕਦੀ ਉਹਦੇ ਦੁਆਲੇ ਕਦੀ ਮੇਰੇ ਦੁਆਲੇ।
ਹੂੰ ਗਲਤ ਮੈਂ ਹੀ ਰਹਿ ਗਈ ਆ ਕਿ ਚੰਗੀਆਂ ਤਾਂ ਤੁਸੀਂ ਜੇ ਦੋਵੇਂ ਹੈਨਾ, ਉਹ ਵੀ ਚੰਗੀ ਉਹ ਵੀ ਚੰਗੀ, ਮੈਂ ਹੀ ਰਹਿ ਗਈ ਇੱਕ ਕੱਲੀ ਵਿੱਚ।
ਆਹੋ, ਗਲਤ ਤੂੰ ਹੀ ਆ। ਆਹੋ, ਅਸੀਂ ਤੇ ਚੰਗੀਆਂ ਵਾ। ਹੁਣ ਮੈਨੂੰ ਮੈਨੂੰ ਚਾਹ ਘੁੱਟ ਲਿਆਤੀ ਆ, ਉਹਨੂੰ ਫੜਾਈ ਉਹ।
ਹਾਂ ਉਹ ਅੱਜ ਲੰਮੀ ਪਈ, ਉਹਨੂੰ ਮੈਂ ਫੜਾਵਾਂ, ਉਹਨੂੰ ਮੈਂ ਚਮਚ ਜਾ ਕੇ ਦਵਾਂ ਬੋਤਲ ਚ ਪਾ ਕੇ ਪੀਣ ਨੂੰ, ਉਹਨੂੰ ਪੀ ਲੂਗੀ ਆਪੇ ਕਿ ਹੁਣ ਮੈਂ ਤੁਹਾਨੂੰ ਮੰਜਿਆਂ ਤੇ ਵੀ ਦਵਾਂ ਤੁਹਾਨੂੰ।
ਆਹੋ, ਤੇ ਫਿਰ ਕੀ ਆ ਮੰਜਿਆਂ ਤੇ ਦੇ ਦੇਂਗੀ ਤੇ?
ਆਹੋ ਤੁਸੀਂ ਲੋਹੇ ਦੀ ਸਮਝੀ ਇੰਨੀ ਗਰਮੀ ਚ।
ਆਹੋ, ਮੰਜਿਆਂ ਤੇ ਦੇਣ ਦਾ ਉਹਦਾ ਟਾਈਮ ਮੰਜੇ ਤੇ ਪੀਣ ਦਾ ਹੁਣ।
ਅੱਛਾ ਉਹ ਤੂੰ ਦਿਆ ਕਰ ਫਿਰ।
ਆਹੋ, ਤੇ ਮੈਂ ਹੀ ਦੇ ਦਿਆ ਕਰੂੰ, ਮੈਂ ਦੇ ਦੂੰਗੀ।
ਆਹੋ ਮੇਰੇ ਕੋਲ ਨੀ ਦਿੱਤੀਆਂ ਜਾਂਦੀਆਂ। ਆਹੋ ਇੰਨੀ ਗਰਮੀ ਮੇਰੇ ਕੋਲ ਇੰਨੀ ਗਰਮੀ
ਇੱਕ ਨਾ ਤੂੰ ਦੇ ਜਵਾਬ, ਮੈਂ ਆਪੇ ਬਣਾ ਕੇ ਦੇ ਦੂੰ। ਤੂੰ ਰੋਟੀ ਵੀ ਛੱਡ ਦੇ ਸਾਡੀ।
ਨਾ, ਮੇਰਾ ਸਿਰ ਖਪਾ, ਇੰਨੀ ਗਰਮੀ ਚ ਮੇਰੇ ਕੋਲ ਕੰਮ ਨਹੀਂ ਹੁੰਦਾ ਤੇ ਇੱਕ ਤੂੰ ਮੇਰਾ ਸਿਰ ਲੈ ਲਿਆ ਵਾ।
ਤੇਰੇ ਕੋਲ ਕੰਮ ਨਹੀਂ ਹੁੰਦਾ, ਹੋਰ ਲੋਕੀ ਕੰਮ ਨਹੀਂ ਕਰਦੇ ਗਰਮੀਆਂ 'ਚ? ਤੇਰੇ ਲਈ ਅੱਲੋਕਾਰ ਗਰਮੀ ਆ ਗਈ ਆ
ਪਰ ਤੁਹਾਡੇ ਜਿੰਨੀ ਤੁਸੀਂ ਮੈਨੂੰ ਖਪਾਈ ਦਿੱਤੀ ਆ ਨਾ, ਉਹ ਵਾਸਤੇ ਤੇ ਮੈਨੂੰ ਫਿਰ ਗਰਮੀ ਦੀਦੀ ਆ।
ਬਹੁਤ, ਤੈਨੂੰ ਦੀਦੀ ਆ ਗਰਮੀ।
ਆਹੋ
ਏਸੀ ਲਵਾ ਲਾ ਰਸੋਈ 'ਚ ਵੀ ਤੇ ਸਾਰੇ ਥਾਈਂ।
ਦੇ ਸਭ ਕੋ ਉਹਨਾਂ ਦਿੱਤਾ, ਏਸੀ ਮੈਨੂੰ ਦੇ ਦੇ ਹੁਣ ਤੂੰ। ਏਸੀ ਦਿੰਦੀ ਮੈਨੂੰ ਘਰੋਂ ਕੱਢੇਗੀ, ਏਸੀ ਦਿੰਦੀ ਫਿਰਦੀ ਮੈਨੂੰ। ਦੇਣ ਦੇ ਵੇਲੇ ਤੂੰ ਮੈਨੂੰ ਦਿੱਤਾ ਨੀ, ਨਹੀਂ ਦੇਣ ਦੇ ਵੇਲੇ ਤੂੰ ਮੈਨੂੰ ਦਿੱਤਾ ਨੀ।
ਆਹੋ, ਮੈਂ ਕੋ ਦੇਣਾ, ਮੈਂ ਕੋ ਦੇਣਾ ਜੋ ਕੁਛ ਮੈਂ ਕਰਵਾਤਾ, ਜੋ ਕੁਛ ਮੈਂ ਤੁਹਾਨੂੰ ਦੇਤਾ, ਹੁਣ ਏਸੀਆਂ ਲਵਾਓ ਆਪ, ਉਹਦੇ ਦੁਆਲੇ ਨਾ ਹੋਇਆ ਕਰ।
ਆਹ ਹਾਂ ਚੰਗਾ
ਆਹੋ, ਉਹਨੂੰ ਵੀ ਲਵਾ ਕੇ ਦੇ ਸਗੋਂ।
ਤੇਰੇ ਹੀ ਹੋਊ ਫਿਰ।
ਆਹੋ, ਮੇਰੇ ਨਹੀਂ ਹੋ ਸਕਦੀ ਤੂੰ। ਕਰਦੀ ਕੀ ਆ ਇਹ ਵਿੰਗੜ ਜਈ।
ਸੁੱਖ, ਠੀਕ ਆ ਤੂੰ?
ਹਾਂਜੀ।
ਫਰਕ ਪਿਆ ਵਾ?
ਪਿਆ ਮਾੜਾ ਜਿਹਾ ਮੋੜ, ਪਰ ਹਜੇ ਵੀ ਬੁਰਾ ਹੀ ਹਾਲ ਹੀ ਉਹ।
ਹਾਂ, ਚਲੀਏ ਫਿਰ, ਨਹੀਂ ਤੇ ਦਵਾਈ ਲੈ ਆਈਏ, ਉੱਠ।
ਹਾਂ। ਨਾ ਨਾ, ਦਵਾਈ ਨਹੀਂ ਮੈਂ ਲੈਣ ਜਾਣਾ।
ਕਿਉਂ?
ਅੱਗੇ ਮੰਮੀ ਨੇ ਮੈਨੂੰ ਕਿੰਨੀਆਂ ਗੱਲਾਂ ਸੁਣਾਈਆਂ, ਮੈਂ ਭਾਫ ਲੈਣ ਨਹੀਂ ਦਵਾਈ ਲੈਣ ਤੁਰ ਪਈ ਤੇ ਫਿਰ ਮੈਂ ਨੀ ਕਲੇਸ਼ ਪਾਉਣਾ, ਮੇਰੇ ਕਰਕੇ ਐਵੇਂ ਘਰ 'ਚ ਕਲੇਸ਼ ਪਊਗਾ।
ਉਹ ਚੱਲ, ਤੈਨੂੰ ਪਤਾ ਮੰਮੀ ਦੀ ਆਦਤ ਜੀ ਬਣ ਗਈ ਆ, ਚੱਲ ਚਲੀਏ ਵੀ।
ਮੰਮੀ ਦੀ ਤੇ ਆਦਤ ਬਣ ਗਈ, ਪਰ ਜਦੋਂ ਮੰਮੀ ਨੇ ਆਪ ਸੁਣਾ ਕੇ ਤੇ ਚੱਲ ਜਾਂਦੇ, ਤੇ ਜਿਹੜੇ ਮੇਰੇ ਦਿਲ ਤੇ ਲੱਗਦੀਆਂ ਉਹ ਮੈਂ ਕਿਹਨੂੰ ਦੱਸਾਂ?
ਆਪਾਂ ਕਿਹੜੇ ਮੰਮੀ ਕੋਲੋਂ ਪੈਸੇ ਮੰਗਣੇ ਆ? ਉਦੋਂ ਦੇ ਮੈਨੂੰ ਦਾਦੀ ਨੇ ਦਿੱਤੇ ਹੀ ਨਾ ਪੈਸੇ, ਉਹ ਮੇਰੇ ਕੋਲ ਹੈਗੇ ਆ।
ਨਹੀਂ, ਤੁਸੀਂ ਰੱਖ ਲਓ, ਤੁਸੀਂ ਤੁਹਾਨੂੰ ਫੇਰ ਜਾਣਾ ਪੈਣਾ ਜੌਬ ਵਾਸਤੇ ਤੇ ਲੋੜ ਪੈ ਜੂਗੀ।
ਉਹ ਕੋਈ ਨਹੀਂ, ਫੇਰ ਕਰ ਲਾਂਗੇ ਕੋਈ ਹੀਲਾ ਵਸੀਲਾ। ਉੱਠ, ਚੱਲ ਚੱਲੀਏ।
ਭਾਫ ਲੈਣ ਦੀ ਇੰਨਾ ਪੈ ਜਾਣਾ ਫਰਕ ਨਾਲੇ ਮੈਂ
ਭਾਫ ਨਾਲ ਕੁਛ ਟਾਈਮ ਆਰਾਮ ਆਉਣਾ ਯਾਰ, ਫੇਰ ਛਿੜ ਜਾਣੀ, ਤੇਰਾ ਰਾਤ ਵੀ ਬੜਾ ਮੰਦਾ ਹਾਲੀ, ਚੱਲ।
ਨਿਕਲ ਜਾਣਾ ਟਾਈਮ ਨਾ ਐਵੇਂ ਜਿੱਦ ਕਰੋ। ਮੰਮੀ ਹੁਣੇ ਆ ਗਈ ਨਾ, ਮੰਮੀ ਨੇ ਸੁਣ ਲਿਆ, ਫੇਰ ਮੰਮੀ ਨੇ ਬੋਲਣ ਲੱਗ ਪੈਣਾ ਜੀ।
ਯਾਰ ਜਿੱਦ ਕਾਦੀ ਆ, ਸੁਣਦੀ ਆ ਮੰਮੀ ਤੇ ਸੁਣਦੀ ਰਵੇ, ਆਤੇ ਆ ਉਹਦੀ, ਚੱਲ ਉੱਠ।
ਤੁਸੀਂ ਮੰਮੀ ਦੀ ਆਦਤ ਤੇ ਤੁਹਾਡੀ ਵੀ ਜਿਹਦੀ ਆ, ਤੁਸੀਂ ਵੀ ਜਿਹਦੀ ਫੜ ਲਈ, ਚੱਲ ਉੱਠ ਚੱਲ ਉੱਠ, ਇੱਕੋ ਹੀ ਗੱਲ ਕਰੀ ਜਾਂਦੇ ਜੇ।
ਤੇ ਠੀਕ ਦਵਾਈ ਨਾਲ ਹੀ ਹੋਣਾ ਵਾ।
ਹਾਂ, ਮੇਰਾ ਗਲਾ ਤਾਂ ਅੱਗੇ ਖੁਸ਼ਕ ਜਿਹਾ ਹੋਇਆ ਤੇ ਦਵਾਈਆਂ ਨੇ ਹੋਰ ਖੁਸ਼ਕ ਕਰ ਦੇਣਾ ਵਾ। ਸੁੱਕੀ ਜੀ ਖੰਘ ਜੀ ਛਿੜਦੀ ਜਿੱਦਾਂ ਇੱਥੇ ਗਲੇ 'ਚ ਚੁਬਕ ਜੀ ਪੈ ਕੇ ਸੂਈ ਜੀ ਚੁੱਭ ਕੇ। ਰਹਿਣ ਦੋ।
ਯਾਰ ਫੇਰ ਕਿੱਦਾਂ ਆਰਾਮ ਆਊਗਾ?
ਆਹ ਵੀ ਮੈਂ ਲਾ ਕੇ ਹੀ ਰੱਖਿਆ ਸਟੀਮਰ, ਫੇਰ ਭਾਫ ਲਈ ਜਾਣੀ, ਇੰਨਾ ਫਰਕ ਪਈ ਜਾਣਾ।
ਯਾਰ ਫੇਰ ਕੀ ਐ, ਮੈਂ ਤੂੰ ਜ਼ਿਆਦੀ ਹੋ ਜਾਣਾ ਵਾ। ਮੈਨੂੰ ਦਾਦੀ ਨੇ ਵੀ ਗੁੱਸੇ ਹੋਣਾ ਬਾਅਦ ਚ, ਉਹਨੇ ਕਹਿਣਾ ਮੈਨੂੰ ਕਿਉਂ ਨਹੀਂ ਦੱਸਿਆ, ਮੇਰੇ ਕੋਲੋਂ ਪੈਸੇ ਲੈ ਲੈਂਦੇ।
ਨਹੀਂ ਹੁੰਦੇ। ਦਾਦੀ ਨੂੰ ਵੀ ਪਤਾ ਹੀ ਆ, ਮੰਮੀ ਤੇ ਹੁਣੇ ਦਾਦੀ ਦੁਆਲੇ ਹੋਈ ਸੀ ਤੇ ਉਹ ਘਰੇ ਚਾਚੀ ਘਰ ਚੱਲੀ ਤੇ ਮੰਮੀ ਨੇ ਉੱਤੋਂ ਦਾਦੀ ਨੂੰ ਵੀ ਗੱਲਾਂ ਸੁਣਾਤੀਆਂ ਵਾ।
ਤੇ ਚਾਚੀ ਕਿਹੜੀ ਘਰ ਹੀ, ਮੈਂ ਵੀ ਉਧਰੋਂ ਹੀ ਆਉਣ ਡਿਆ। ਬੂਹੇ ਨੂੰ ਤੇ ਬਾਹਰੋਂ ਤਾਲਾ ਵੱਜਾ।
ਕਿਉਂ ਕਿੱਥੇ? ਅੱਛਾ, ਫਿਰ ਮੰਮੀ ਸੱਚ ਹੀ ਬੋਲਣ ਡਈ ਸੀ।
ਹਾਂ, ਕਿਤੇ ਗਈ ਕੋਈ ਹੈ।
ਚਲ ਕੋਈ ਨੀ, ਚਲ ਗਈ ਹੋਣੀ ਕਿਤੇ ਕਿ।
ਹਾਂ, ਉਦਾਂ
ਅੱਜ ਗਰਮੀ ਵੀ ਬੜੀ ਪੈਣ ਡਈ ਜੇ।
ਗਰਮੀ ਤੇ ਬਹੁਤ ਆ। ਉਦਾਂ ਚਾਚੀ ਜਾਂਦੀ ਹੁੰਦੀ ਤੇ ਵੇਲਾ ਦਾਦੀ ਨੂੰ ਦੱਸ ਜਾਂਦੀ ਹੁੰਦੀ ਆ ਤੇ ਉਧਰ ਬਿਠਾ ਲੈਂਦੀ ਹੁੰਦੀ, ਐਰਕਾਂ ਦਾਦੀ ਨੂੰ ਨਹੀਂ ਦੱਸ ਕੇ ਗਈ।
ਪਤਾ ਨਹੀਂ ਵਾਕਿਆ ਉਦਾਂ ਤੇ ਦਾਦੀ ਉੱਧਰ ਜਾ ਕੇ ਬਹਿੰਦੀ ਹੁੰਦੀ ਸਾਰਾ ਸਾਰਾ ਦਿਨ।
ਹਾਂ।
ਕਿਤੇ ਗਏ ਹੋਣੀ, ਛੇਤੀ ਆ ਜਾਣਾ ਹੋਣਾ ਨਾ, ਤਾਂ ਕਰਕੇ ਨਹੀਂ ਦੱਸ ਕੇ ਗਈ।
ਆਹੋ, ਆਵੇ ਚੂੜੀਆਂ ਕਿੱਡੀਆਂ ਵਧੀਆ ਲੱਗਣ ਡੀਆਂ, ਦਾਦੀ ਨੇ ਲਿਆ ਕੇ ਦਿੱਤੀਆਂ। ਕਿੱਡੀ ਇਹਨੂੰ ਟੈਨਸ਼ਨ, ਕੱਲ ਕਹਿੰਦੀ ਮਹਿੰਦੀ ਲਾ, ਇਹ ਚੂੜੀਆਂ ਪਾ, ਸਾਉਣ ਦਾ ਮਹੀਨਾ ਵਾ।
ਨਾ, ਮੈਨੂੰ ਲੱਗਦਾ ਮੈਨੂੰ ਮਹਿੰਦੀ ਦੀ ਵੀ ਸਮੈਲ ਜੀ ਚੜ੍ਹਨ ਡਈ ਜੇ।
ਮਹਿੰਦੀ ਤੇ ਸੁੱਕੀ ਆ ਤੇ ਇਹਦੀ ਕੀ ਸਮੈਲ ਚੜਨੀ?
ਜਦੋਂ ਲਾਈ ਉਦੋਂ ਹੀ ਗਾਲੇ ਜਿਹੇ ਨੂੰ ਪੈ ਗਈ ਉਦੋਂ ਹੀ।
ਚੱਲ ਫਿਰ ਚੱਲ, ਮੈਂ ਤੇ ਕਹਿੰਦਾ ਦਵਾਈ ਲੈ ਆਈਏ ਯਾਰ।
ਨਹੀਂ ਕੋਈ ਗੱਲ ਨਹੀਂ, ਉਹ ਮੈਂ ਗਰਮ ਪਾਣੀ ਪੀਤਾ, ਹੁਣ ਵੀ ਠਹਿਰ ਕੇ ਫਿਰ ਗਰਾਰੇ ਕਰਦੀ ਹਾਂ ਤੇ ਨਾ ਪੈ ਜਾਣਾ ਵਾ ਫਰਕ।
ਮੈਂ ਲਿਆ ਦਿੰਦਾ ਫਿਰ। ਚੱਲ ਮੈਂ ਹੀ ਜਾਣਾ ਵਾ।
ਤੁਸੀਂ ਕਿੱਥੋਂ ਆਏ ਜੇ?
ਮੈਂ ਵੀ ਇਦਾਂ ਹੀ ਬੱਸ ਗਿਆ ਸੀਗਾ ਕੰਮ, ਖਾਦ ਜੀ ਪਤਾ ਕਰਨੀ ਉਧਰ ਨੂੰ ਗਿਆ ਸੀ।
ਅੱਛਾ ਠੀਕ ਜੀ।
ਆਹੋ ਹੈ ਮੈਂ ਕੱਢਦਾ ਮੋਟਰਸਾਈਕਲ ਤੇ ਮੈਂ ਲੈ ਕੇ ਆਉਣਾ ਵਾ ਫਿਰ, ਤੂੰ ਨਹੀਂ ਇਦਾਂ ਜਾਣਾ।
ਮੈਂ ਜਦੋਂ ਦਵਾਈ ਖਾਣੀ ਨਹੀਂ ਤੇ ਫਿਰ ਐਵੇਂ ਤੁਸੀਂ ਜਾਣ ਕੇ ਕਲੇਸ਼ ਵਧਾਉਣਾ ਘਰ,
ਲਿਆਤੀ ਵੇ ਤੇ ਖਾਣੀ ਪੈਣੀ ਆ। ਆ ਗਿਆ ਮੈਂ, ਠੀਕ ਆ।
ਜਾਣ ਕੇ ਵੇਖ ਲਓ, ਫੇਰ ਕਲੇਸ਼ ਹੀ ਪਾਉਣਾ ਘਰ, ਹੋਰ ਕੀ। ਮੈਨੂੰ ਫੇਰ ਸੁਣਨੀਆਂ ਪੈਣ, ਵਾਧੂ ਦੀਆਂ ਸੁਣਨੀਆਂ ਪੈਣੀਆਂ ਮੰਮੀ ਕੋਲੋਂ ਫੇਰ ਮੈਨੂੰ।
ਸਾਹਿਬ ਕਿੱਧਰ ਚੱਲਿਆ ਵਾਂ?
ਦਾਦੀ ਕਿਤੇ ਨਹੀਂ, ਉਹ ਸੁੱਖ ਦੀ ਦਵਾਈ ਲੈਣ ਚੱਲਿਆ ਸੀ।
ਕੀ ਗੱਲ ਸੁੱਖ ਨੂੰ?
ਉਹ ਸੁੱਖ ਵੇਖੋ ਕਿਦਾਂ ਖੰਘਣ ਡਈ ਆ।
ਆ ਸੁਣਦੀ ਤੇ ਮੈਂ ਵੀ ਹਾਂ, ਤੇ ਉਹਨੂੰ ਕੋਈ ਚੱਜ ਦੇ ਡਾਕਟਰ ਕੋਲ ਵਿਖਾਲ।
ਚੱਜ ਦੇ ਕੋਲੋਂ ਮੰਨਣ ਨਹੀਂ ਡਈ। ਮੈਂ ਤੇ ਕਿਹਾ ਚੱਲ ਮੇਰੇ ਨਾਲ ਹੀ, ਤੇ ਤੁਰੀ ਨਹੀਂ ਆ।
ਨਹੀਂ ਨਾ, ਉਹਨੂੰ ਲੈ ਜਾ ਤੇ ਚਾਹੇ ਕੋਈ ਚੱਜ ਦਾ ਡਾਕਟਰ ਇੱਥੇ ਵੇਖ ਕੇ ਤੇ ਇੱਥੇ ਲੈ ਆ।
ਜਾਓ ਤੁਸੀਂ ਉਹਨੂੰ ਸਮਝਾਓ। ਹਾਂ, ਮੇਰੇ ਤੇ ਆਖੇ ਨਹੀਂ ਲੱਗੀ। ਮੈਂ ਕਿਹਾ ਚੱਲ ਪਿੰਡੋਂ ਹੀ ਮੈਂ ਇੱਥੋਂ ਲਿਆ ਦਿੰਦਾ ਵਾਂ ਡਾਕਟਰ ਕੋਲੋਂ।
ਜੇ ਪੈਸਾ ਧੇਲੇ ਦੀ ਲੋੜ ਵਾ ਤਾਂ ਦੱਸ ਦੇ।
ਉਹ ਪੈਸੇ ਮੇਰੇ ਕੋਲ ਹੈਗੇ ਆ ਦਾਦੀ, ਤਾਂ ਹੀ ਤੇ ਮੈਂ ਪਿੰਡ ਚੱਲਿਆ ਸੀ ਇੱਥੋਂ। ਉਹ ਪਰਲੇ ਪਾਸੇ ਦੁਕਾਨ ਖੁੱਲੀ ਆ ਉਹਦੀ।
ਮਾਂ ਤੇਰੀ ਨੇ ਤਾਂ ਨਹੀਂ ਆਖਣਾ ਵੀ ਲੈ ਆ।
ਮੰਮੀ ਤੇ ਅੱਗੇ ਉਹਦੇ ਦੁਆਲੇ ਹੋਈ ਆ ਤੇ ਪਤਾ ਨਹੀਂ ਕੀ ਮੰਮੀ ਨੇ ਉਹ ਚੋਂ ਕੱਢਣਾ ਆ।
ਉਹ ਟੈਨਸ਼ਨ ਲੈਣ ਡਈ ਆ ਸੁੱਖ,
ਤੇ ਹੋਰ ਕੀ ਆ, ਮੈਂ ਬੜਾ ਉਹਨੂੰ ਕਿਹਾ ਚੱਲ ਚੱਲੀਏ ਚੱਲ ਚੱਲੀਏ, ਆਖੇ ਨਹੀਂ ਲੱਗੀ, ਲੈ ਵੀ ਤੁਰੀ ਨਹੀਂ।
ਉਹ ਗੁੱਸੇ 'ਚ ਆ ਗਈ ਆ। ਪਹਿਲਾਂ ਮੇਰੇ ਨਾਲ ਵੀ ਬੋਲਦੀ ਗਈ ਆ ਮਾਂ ਤੇਰੀ।
ਚੱਲ ਮੰਮੀ ਦੀ ਤੇ ਆਦਤ ਆ, ਮੰਮੀ ਨੂੰ ਕੀ ਕਹਿਣਾ ਵਾ, ਕੁਛ ਨਹੀਂ ਹੁੰਦਾ।
ਪਰ ਤੂੰ ਪੁੱਤ ਕਿਤੇ ਦਵਾਈ ਉਹਨੂੰ ਚੱਜ ਨਾਲ ਵਿਖਾ, ਤੈਨੂੰ ਉਹਦੀ ਲੋੜ ਵਾ।
ਆਹੋ ਹੁਣ ਮੈਂ ਲਿਆ ਕੇ ਦਿੰਦਾ ਵਾਂ ਦਵਾਈ,
ਹੁਣ ਕਿੱਥੋਂ ਲਿਆਵੇਂਗਾ?
ਇੱਥੋਂ ਪਿੰਡੋਂ ਫੜਦਾ ਵਾਂ ਡਾਕਟਰ ਕੋਲ।
ਉਹਨੂੰ ਸਾਰੇ ਐਂ ਦੱਸ ਦੀ।
ਆਹੋ ਦੱਸ ਕੇ ਚੰਗੀ ਤਰ੍ਹਾਂ ਲਿਆਉਂਗਾ, ਕੋਈ ਨਹੀਂ।
ਆਹੋ, ਵੀ ਉਹਨੇ ਦਵਾਈ ਬਹੁਤੀ ਗਰਮ ਵੀ ਨਾ ਦਵੇ।
ਨਹੀਂ ਨਹੀਂ ਚੰਗੀ ਤਰ੍ਹਾਂ ਦੱਸ ਕੇ ਲਿਆਉਂਗਾ।
ਆਹੋ
ਨਹੀਂ ਤੇ ਤੁਸੀਂ ਕਹੋ ਹਾਂ ਸੁੱਖ ਨੂੰ ਤੇ ਮੇਰੇ ਨਾਲ ਚੱਲ।
ਚੱਲ ਮੈਂ ਵੀ ਆਖ ਦਿੰਨੀ ਆ, ਪਰ ਉਹਨੇ ਹੁਣ ਜਾਣਾ ਨਹੀਂ, ਉਹ ਵੇਖ ਲਈ।
ਚਲੋ ਜਾਓ ਇੱਕ ਵਾਰੀ ਕਹੋ ਤੇ ਸਹੀ।
ਮੈਂ ਉਹਨੂੰ ਆਖਾਂ।
ਆਹੋ
ਆਹੋ, ਤੇ ਜੇ ਉਹ ਮੰਨ ਗਈ ਤਾਂ ਠੀਕ ਆ, ਨਾ ਮੰਨੀ ਤੇ ਫਿਰ ਇੱਥੇ ਲੈ ਆ।
ਚੰਗਾ। ਦਾਦੀ ਦੀ ਤੇ ਉਹ ਤਾਂ ਮੰਨ ਹੀ ਲੈਂਦੀ ਹੁੰਦੀ ਆ, ਮੰਨ ਜੂਗੀ ਜੇ ਦਾਦੀ ਕਹੂਗੀ ਤੇ।
ਸੁੱਖ ਪੁੱਤ ਖੰਘਣ ਡਈ ਆ ਤੇ ਦਵਾਈ ਲੈ ਆਵਣੀ ਸੀ।
ਹਾਂਜੀ ਦਾਦੀ। ਕੋਈ ਨਹੀਂ, ਮੈਂ ਠੀਕ ਆ, ਫਰਕ ਪੈ ਜਾਣਾ, ਲਈ ਆ ਮੈਂ ਭਾਫ। ਤੁਸੀਂ ਨਾ ਆਓ ਮੇਰੇ ਲਾਗੇ ਦਾਦੀ, ਤੁਹਾਨੂੰ ਵੀ ਬਾਸ਼ ਲੈਣਾ, ਝੱਟ ਖੰਘ ਲੱਗ ਜਾਂਦੀ ਤੇ ਮੁੜ ਕੇ ਤੁਸੀਂ ਵੀ ਪੈ ਜਾਓਗੇ ਮੇਰੇ ਵਾਂਗੂ।
ਨਹੀਂ ਲੱਗਦੀ, ਸਾਬੀ ਮੇਰੇ ਕੋਲ ਹੋ ਕੇ ਗਿਆ ਵਾ ਤੇ ਉਹ ਉੱਥੇ ਡੀਕਣ ਡਿਆ ਤੈਨੂੰ।
ਮੈਨੂੰ ਕਿਹੜੀ ਗੱਲੋਂ ਮੈਂ ਮਨਾ, ਮੈਂ ਨਹੀਂ ਜਾਣਾ ਕਿਤੇ ਵੀ ਦਾਦੀ, ਮੈਂ ਕਿਹਾ ਵੀ ਜਾਣ ਕੇ ਸਾਬੀ ਵੀ ਜਿੱਦ ਕਰਦਾ ਵਾ।
ਆਂਦਾ ਦਵਾਈ ਲੈ ਆ। ਉਹ ਉਹ ਤਾਂ ਆਂਦਾ ਦਾਦੀ ਤੇਰੀ ਮੰਨ ਲੈਣੀ ਉਹਨੇ।
ਮੰਨਣ ਨੂੰ ਚਲੋ ਕੀ ਗੱਲ, ਪਰ ਮੰਮੀ ਮੈਨੂੰ ਅੱਗੇ ਗੱਲਾਂ ਸੁਣਾ ਕੇ, ਮੈਂ ਦਵਾਈ ਲੈਣ ਚਲ ਗਈ ਨਾ, ਫੇਰ ਮੰਮੀ ਨੇ ਮੈਨੂੰ ਸੁਣਾਉਣੇ ਆ ਵੀ ਪੈਸੇ ਪੇਕਿਆਂ ਤੋਂ ਨਹੀਂ ਆਈ ਜਿਹੜੇ ਡਾਕਟਰਾਂ ਨੂੰ ਦਿੰਦੀ ਆ ਜਾ ਜਾ ਕੇ।
ਮੰਮੀ ਦੀ ਪਰਵਾਹ ਨਾ ਕਰ ਤੂੰ, ਮੰਮੀ ਦੀ ਮੈਂ ਨਹੀਂ ਕਰਦੀ, ਤੂੰ ਵੀ ਨਾ ਕਰੀ। ਸਾਨੂੰ ਤੇਰੀ ਲੋੜ ਵਾ, ਮੰਮੀ ਨੂੰ ਨਹੀਂ ਲੋੜ।
ਰਹਿਣ ਤੋਂ ਕੋਈ ਨਹੀਂ, ਇਦਾਂ ਠੀਕ ਹੋ ਜਾਣਾ ਵਾ। ਮੈਂ ਮੁੜ ਕੇ ਵਾਧੂ ਦੀਆਂ ਗੱਲਾਂ ਸੁਣੀਆਂ, ਕਲੇਸ਼ ਪੈਣਾ ਜੇ।
ਨਹੀਂ ਪੈਂਦਾ, ਜਾ ਕੇ ਤੇ ਮੁੰਡੇ ਨਾਲ ਦਵਾਈ ਲਿਆ।
ਕੋਈ ਨਹੀਂ, ਜ਼ੋਰ ਪਾ ਕੇ ਹਟ ਦਿੰਦੀ, ਇਹਨੇ ਆਪਣਾ ਜ਼ੋਰ ਪਾ ਲਿਆ, ਹੁਣ ਆਪੇ ਫਰਕ ਪੈ ਜਾਣਾ ਵਾ।
ਇੱਥੇ ਬੈਠੀ ਨੂੰ ਤੈਨੂੰ ਫਰਕ ਪੈ ਜਾਊਗਾ। ਜਾ ਉੱਠ ਖਲੋ।
ਤੁਸੀਂ ਵੀ ਸਾਬੀ ਵਾਂਗੂ ਇੱਕੋ ਹੀ ਗੱਲ ਕਰੀ ਜਾਂਦੇ ਜੇ।
ਜੇ ਕੋਈ ਲੀੜਾ ਲਾੜਾ ਪਾਉਣਾ ਤਾਂ ਵੀ ਪਾ ਲਾ, ਨਹੀਂ ਤਾਂ ਇਸ ਤਰ੍ਹਾਂ ਚੱਲ ਜਾ, ਇੱਥੇ ਹੀ ਜਾਣਾ ਵਾ। ਜਾ ਉੱਠ।
ਤੇ ਜੇ ਫਿਰ ਮੰਮੀ ਬੋਲੀ ਤੇ ਫਿਰ?
ਬੋਲੂ ਤੇ ਮੈਂ ਸੰਭਲ ਲੂੰ ਮੰਮੀ ਨੂੰ। ਮੰਮੀ ਦਾ ਹੁਣ ਡਰ ਨਹੀਂ ਪਿਆ ਆਈਦਾ, ਅਸੀਂ ਅੰਦਰ ਨਹੀਂ ਬਾਲ ਕੇ ਮਾਰਨੀ। ਜਾ ਉੱਠ।
ਤੇ ਉਹ ਕੋਈ ਨਹੀਂ, ਫਿਰ ਮੈਂ ਤੁਹਾਡੇ ਕਹਿਣ ਤੇ ਚੱਲ ਜਾਂਗੀ।
ਆ ਜਾ ਜਾ, ਮੁੰਡਾ ਡੀਕਣ ਡਿਆ ਵਾ।
ਚੱਲ ਤੁਸੀਂ ਬਹਿ ਜਾਓ ਫਿਰ ਇੱਥੇ ਹੀ।
ਕੋਈ ਮੈਂ ਬਹਿਨੀ ਆ, ਜੇ ਆਊਗੇ ਤਾਂ ਕੋਈ ਨਹੀਂ ਮੈਂ ਸੰਭਲ ਲੂੰ ਉਹਨੂੰ, ਤੂੰ ਜਾ ਦਵਾਈ ਲੈ ਕੇ ਤੇ ਆਓ।
ਠੀਕ ਆ, ਆ ਗਏ ਫਿਰ।
ਇਹ ਕਿੱਡਾ ਇਹਨਾਂ ਡਰਾ ਕੇ ਸੁੱਖ ਨੂੰ ਰੱਖਿਆ ਵਾ, ਹੈਂ। ਦਵਾਈ ਵੀ ਨਹੀਂ ਆਂਦੀ ਵੀ ਨਾ ਲੈਣ ਜਾ, ਤੇ ਆਪ ਜਰਾ ਕੁ ਹੋਵੇ ਤੇ ਕਿਸ ਤਰ੍ਹਾਂ ਇਹ ਓਡ ਓਡ ਪੈਂਦੀ ਆ, ਹਾਏ ਮੈਂ ਮਰ ਗਈ, ਹਾਏ ਮੈਂ ਮਰ ਗਈ, ਮੈਨੂੰ ਡਾਕਟਰ ਬੁਲਾ ਦਿਓ, ਮੈਨੂੰ ਆਹ ਕਰ ਦਿਓ, ਹੈਂ। ਉਦੋਂ ਇਹਨੂੰ ਦੁੱਖ ਜ਼ਾਹਰ ਆਉਂਦੇ ਆ, ਹੁਣ ਨਹੀਂ ਇਹਨੂੰ ਦੁੱਖ ਲੱਗਦਾ ਵੀ ਧੀ ਸਾਡੀ ਅੰਦਰ ਬੈਠੀ ਖੰਘਣ ਡਈ ਆ, ਪਰ ਇਹਨੂੰ ਦੁੱਖ ਕਾਹਦਾ, ਇਹਨੂੰ ਪਰਵਾਹ ਹੀ ਨਹੀਂ ਕਰਦੀ ਉਹਦੀ। ਮੈਂ ਉੱਥੋਂ ਸੁਣ ਕੇ ਆਈ ਆ ਵੀ ਇੰਨਾ ਖੰਘਣ ਡਈ ਆ, ਇਹ ਇਹ ਲਾਗੋਂ ਨਹੀਂ ਇਹਨੂੰ ਆ ਸਕਦੀ ਵੀ ਕੁੜੀਏ ਦਵਾਈ ਲੈ ਆ। ਇਹਨੇ ਚੰਗਾ ਕੰਮ ਫੜਿਆ ਵਾ, ਲੜਨ ਨੂੰ ਹੀ ਓ ਬਸ। ਮਾੜਾ ਜਿਹਾ ਕਾਲਾ ਆਪਣ ਮਾੜੀ ਜਿਹੀ ਪੀੜ ਹੋਈ ਤੇ ਹਾਏ ਮੇਰੇ ਪੀੜ, ਹਾਏ ਮੇਰੇ ਪੀੜ, ਉਤਾਂ ਹੀ ਦੁੱਖ ਸਾਰਿਆਂ ਨੂੰ ਹੁੰਦਾ ਹੀ ਓ। ਇਹਨੇ ਚੰਗਾ ਕੰਮ ਫੜਿਆ, ਇਹਨੇ ਲਾਗੇ ਡਾਕਟਰ ਵਾ ਬੂਹੇ ਤੇ। ਹੁਣ ਮੈਂ ਹਾਰ ਕੇ ਆਖਿਆ ਤੇ ਫੇਰ ਉਹ ਕੁੜੀ ਤੁਰੀ ਆ, ਭਲਾ ਇਹ ਆਖੇ ਤੇ ਉਹਦੇ ਆਖੇ ਨਹੀਂ ਲੱਗਦੀ।